ਲਓ ਜੀ, ਪਹੁੰਚ ਗਏ ਹਸਪੀਟਲ ਤੇ ਇੱਧਰ ਡ੍ਰਿਪ ਲੱਗੀ ਆ ਜੀ ਹੁਣ ਗੁੜੀਆ ਦੇ, ਤੇ ਚੱਲ ਰਹੀ ਹੈ ਡ੍ਰਿਪ ਹੌਲੀ ਹੌਲੀ। ਮਿਲੋ ਜੀ ਇੱਧਰ ਮਾਸੀ ਜੀ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਹੁਣ ਕਿਵੇਂ?
ਪੁੱਤ ਬਹੁਤ ਜ਼ਿਆਦਾ
ਠੀਕ ਹੈ।
ਹੁਣ ਕਿਵੇਂ ਮਾਸੀ, ਠੀਕ ਹੈ ਜੀ?
ਮੇਨ ਤਾਂ ਨਾ ਇਹਦੀ ਫੀਡ ਦੀ ਉਹ ਦਿੱਕਤ ਸੀ, ਫਿਰ ਉਹਨਾਂ ਨੇ ਮੂੰਹ 'ਚ ਪਾ ਪਾ ਕੇ ਇਹਨੂੰ ਫੀਡ ਪਿਲਾਈ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਜਿਵੇਂ ਤੁਹਾਨੂੰ ਪਤਾ ਹੀ ਆ, ਚਲੋ ਪਿਛਲੇ ਬਲੌਗਾਂ 'ਚ ਤੁਸੀਂ ਚਾਚਾ ਜੀ ਵਾਲੇ 'ਚ ਦੇਖਿਆ ਹੀ ਹੋਣਾ ਵੀ ਸਾਡੀ ਜਿਹੜੀ ਭਾਈ ਅੰਮ੍ਰਿਤ ਕੌਰ ਹੈ, ਹਨਾ, ਚਾਚਾ ਜੀ ਦੀ ਛੋਟੀ ਗੁੜੀਆ ਜਿਹੜੀ ਸਮੇਂ ਤੋਂ ਥੋੜ੍ਹਾ ਜਿਹਾ ਪਹਿਲਾਂ ਹੋ ਗਈ ਸੀਗੀ, ਹਨਾ, ਉਹਨੇ ਜਨਮ ਲਿਆ ਸੀਗਾ ਜੀ। ਉਹਦਾ ਥੋੜ੍ਹਾ ਜਿਹਾ ਨਾ ਮਤਲਬ ਸਿਹਤ, ਚਲੋ ਬੱਚਾ ਪ੍ਰੋਪਰ ਜਦੋਂ ਤੱਕ 3 ਕਿਲੋ weight ਨਹੀਂ ਉਹਦਾ ਹੁੰਦਾ, ਡਾਕਟਰ ਸਾਹਿਬ ਕਹਿੰਦੇ ਵੀ ਉਦੋਂ ਤੱਕ ਹਲਕੀ ਜਿਹੀ ਪ੍ਰੋਬਲਮ ਰਹਿਣੀ ਓ ਆ ਤੁਹਾਨੂੰ, ਹਨਾ। ਤੇ ਚਲੋ ਜੇ ਆਪਾਂ ਬੱਚੇ ਦੇ weight ਦੇ ਹਿਸਾਬ ਨਾਲ ਦੇਖੀਏ ਜਾਂ ਅੰਗ ਪੈਰ ਦੇਖਦੇ ਹਾਂ ਬੱਚੇ ਦੇ, ਹਨਾ, ਤਾਂ ਥੋੜ੍ਹਾ ਜਿਹਾ ਲੱਗਦਾ ਵੀ ਆ ਵੀ ਯਾਰ ਬੱਚਾ ਥੋੜ੍ਹਾ ਜਿਹਾ ਕਮਜ਼ੋਰ ਆ। ਚਲੋ ਬਾਕੀ ਮਾਲਕ ਕਰੇ ਕਿਰਪਾ, ਪਹਿਲਾਂ ਨਾਲੋਂ weight 'ਚ ਵਾਧਾ ਹੋਇਆ। ਪਹਿਲਾਂ ਜਦੋਂ ਹੋਈ ਤੀ ਉਦੋਂ ਮੈਨੂੰ ਲੱਗਦਾ ਸਵਾ ਕੁ, ਨਹੀਂ ਸੌਰੀ, 1800 ਗ੍ਰਾਮ ਦੀ ਸੀਗੀ ਸ਼ਾਇਦ, ਹਨਾ। ਤੇ ਹੁਣ ਮੈਨੂੰ ਲੱਗਦਾ 225, ਨਹੀਂ ਸੌਰੀ, 2300-2400 ਗ੍ਰਾਮ weight ਹੋਇਆ। ਥੋੜ੍ਹਾ ਜਿਹਾ weight ਵਧਿਆ ਵੈਸੇ ਤਾਂ ਪਹਿਲਾਂ ਨਾਲੋਂ। ਤੇ ਕੋਈ ਗੱਲ ਨਹੀਂ, ਉਸ ਮਾਲਕ ਉੱਪਰ ਭਾਈ ਭਰੋਸਾ ਏ, ਅਰਦਾਸਾਂ ਬੇਨਤੀਆਂ ਏ ਰੱਬ ਦੇ ਅੱਗੇ, ਹਨਾ। ਤੇ ਹੋ ਜਾਣਾ, ਜਿੱਦਾਂ ਹੁਣ ਤੱਕ ਮਾਲਕ ਨੇ ਨਾਲ ਸਹਾਈ ਹੋ ਕੇ ਸਾਥ ਦਿੱਤਾ ਏ, ਐਕਣਾ ਅੱਗੇ ਵੀ ਦਊਂਗੇ ਮਾਲਕ, ਹਨਾ। ਤੇ ਉਹਦੇ ਉੱਪਰ ਇਹ ਡੋਰੀਆਂ ਜੀ ਸਾਰੀਆਂ, ਜਿਹਨੇ ਕਹਿ ਲਓ ਵੀ ਪੱਥਰ ਦੇ ਵਿੱਚ ਵੀ ਕਹਿੰਦੇ ਕੀੜਾ ਹੁੰਦਾ, ਹਨਾ। ਜਿਹਨੇ ਪੱਥਰ ਦੇ ਵਿੱਚ ਕੀੜੇ ਨੂੰ ਖਾਣਾ ਪੀਣਾ ਪਚਾ ਤਾ, ਉਹ ਤੇ ਤਾਂ ਫਿਰ ਸਾਰੀ ਦੁਨੀਆ ਉਤਰ ਕੇ ਹੀ ਆ, ਹਨਾ। ਅਕਾਲ ਪੁਰਖ ਭਾਈ ਉਹਨੂੰ ਇਹ ਕਹਿੰਦੇ ਆ। ਤੇ ਚਲੋ ਮਾਲਕ ਕਰੇ ਜੀ ਕਿਰਪਾ, ਜਲਦੀ ਸਾਡੀ ਨੰਨੀ ਮੁੰਨੀ ਪਰੀ ਭਾਈ ਠੀਕ ਹੋ ਕੇ ਘਰਾਂ ਆਵੇ। ਤੇ ਹੁਣ ਕੱਲ੍ਹ ਦੀ ਥੋੜ੍ਹੀ ਜਿਹੀ ਢਿੱਲੀ ਆ ਜੀ, ਇੱਕ ਤਾਂ ਉਹਦਾ ਬਲੱਡ ਥੋੜ੍ਹਾ ਜਿਹਾ ਖੂਨ ਘਟਿਆ ਹੋਇਆ ਹੈ, ਤੇ ਇੱਕ ਇਨਫੈਕਸ਼ਨ ਆਈ ਆ ਥੋੜ੍ਹੀ ਜਿਹੀ, ਹੈ ਨਾ, ਉਹਦੇ ਕਰਕੇ ਹੁਣ ਟਰੀਟਮੈਂਟ ਚੱਲਦਾ ਜੀ। ਦੁਬਾਰਾ ਸ਼ੀਸ਼ਿਆਂ ਦੇ ਵਿੱਚ ਰੱਖਿਆ ਏ ਗੁੜੀਆ ਨੂੰ, ਕੱਲ੍ਹ ਦੀ ਦਾਖਲ ਹੈ ਜੀ। ਤੇ ਚਲੋ ਬਾਕੀ ਆਏ ਆ ਵੀ ਉੱਥੇ ਰਹਿਣ ਵੀ ਨਹੀਂ ਦਿੰਦੇ, ਰਹਿਣ ਦਾ ਕੋਈ ਫਾਇਦਾ ਵੀ ਨਹੀਂ ਹੈਗਾ, ਨਾ ਤਾਂ ਉਹ ਕੋਲ ਜਾਣ ਦਿੰਦੇ ਬੱਚੇ ਦੇ, ਨਾ ਮਾਂ ਬਾਪ ਨੂੰ ਜਾਣ ਦਿੰਦੇ ਆ। ਸਿਰਫ ਸਵੇਰੇ ਮਾਰਨਿੰਗ ਟਾਈਮ ਦਿੱਤਾ ਹੋਇਆ ਉਹਨਾਂ ਨੇ, ਇੱਕ ਵਾਰ ਬੱਚੇ ਨੂੰ ਦੇਖ ਸਕਦੇ ਆ, ਮੁੜ ਕੇ ਬੱਚੇ ਨੂੰ ਦੇਖ ਵੀ ਨਹੀਂ ਸਕਦੇ ਆਪਾਂ, ਅੰਦਰ ਹੀ ਨਹੀਂ ਜਾਣ ਦਿੰਦੇ ਉਹ ਮਤਲਬ। ਤੇ ਚਲੋ ਹੁਣ ਉਹਦੇ ਮੂਹਰੇ ਭਾਈ ਡਾਕਟਰਾਂ ਦੇ ਮੂਹਰੇ ਬੰਦਾ ਕਰ ਵੀ ਨਹੀਂ ਕੁਛ ਸਕਦਾ ਹੈ, ਉਹ ਸਾਡੇ ਭਲਾਈ ਵਾਸਤੇ ਹੀ ਆ, ਹੈ ਨਾ। ਬਾਕੀ ਹੁਣ ਚੱਲੇ ਆ ਜੀ ਹੋਸਪਿਟਲ ਨੂੰ, ਹੋਸਪਿਟਲ ਜਾਣਾ ਏ ਰੋਟੀ ਲੈ ਕੇ, ਹੈ ਨਾ। ਤੇ ਕੱਲ੍ਹ ਉਹਨਾਂ ਨੇ ਸਾਡੇ ਗੱਲ ਭਾਈ ਕਰਿਆ ਜੀ ਧੋਖਾ, ਸਾਡੀ ਫੈਮਿਲੀ ਸਾਡੇ ਗਲੇ ਧੋਖਾ ਕਰ ਗਈ। ਧੋਖਾ ਇੱਦਾਂ ਕਰ ਗਈ ਜੀ, ਦੇਖੋ ਉਹਨਾਂ ਨੇ ਸਾਨੂੰ ਮਤਲਬ ਸਾਨੂੰ, ਚਲੋ ਧੋਖੇ ਵਾਲੀ ਗੱਲ ਨਹੀਂ ਹੈਗੀ, ਵੈਸੇ ਮਜ਼ਾਕ ਹੈ ਇਹ, ਹੈ ਨਾ। ਉਹ ਕਿਉਂਕਿ ਗਏ ਹੋਏ ਸੀਗੇ ਜੀ, ਪਤਾ ਨਹੀਂ ਭਾਂਬਰੀ ਗਏ ਹੋਏ ਤੇ ਕਿੱਥੇ ਚਾਚਾ ਜੀ ਹੁਣੀ, ਉੱਥੋਂ ਆਉਂਦੀ ਸਾਰ ਉਹਨਾਂ ਨੇ ਫਿਰ ਗੁੜੀਆ ਦਾਖਲ ਕਰਾਈ। ਜਦੋਂ ਥੋੜ੍ਹਾ ਜਿਹਾ ਢਿੱਲੀ ਲੱਗੀ ਆ, ਡਾਕਟਰ ਸਾਹਿਬ ਕੋਲ ਚਲੇ ਗਏ ਅਤੇ ਉਹਨਾਂ ਨੇ ਦਾਖਲ ਕਰ ਲਈ ਗੁੜੀਆ। ਸਾਨੂੰ ਮਤਲਬ ਰਾਤ ਕਾਫੀ ਲੇਟ ਪਤਾ ਲੱਗਿਆ, ਨਹੀਂ ਤਾਂ ਅਸੀਂ ਕੱਲ੍ਹ ਵੀ ਰੋਟੀ ਲੈ ਕੇ ਉੱਥੇ ਜ਼ਰੂਰ ਪਹੁੰਚਦੇ। ਅਤੇ ਉਹਨਾਂ ਨੇ ਪਤਾ ਨਹੀਂ ਹੁਣ ਕੀ ਸੋਚਿਆ ਵੀ ਚਲੋ ਕਾਹਨੂੰ ਟੈਨਸ਼ਨ ਲਾਉਂਗੇ, ਹੈ ਨਾ, ਕਿਉਂਕਿ ਜੈਸਮੀਨ ਦਾ ਉਹਨਾਂ ਨੇ, ਚਲੋ ਮਾਂ ਬਾਪ ਭਾਈ ਸੋਚਦਾ ਹੀ ਹੁੰਦਾ ਆਪਣੇ ਬੱਚਿਆਂ ਬਾਰੇ। ਚਾਚਾ ਜੀ ਨੇ ਔਰ ਮਾਸੀ ਜੀ ਨੇ ਜੈਸਮੀਨ ਨੂੰ ਵੀ ਨਹੀਂ ਦੱਸਿਆ, ਨਾ ਮੈਨੂੰ ਦੱਸਿਆ। ਅਤੇ ਅੱਜ ਸਾਨੂੰ ਫਿਰ ਪਤਾ ਲੱਗਿਆ। ਹੁਣ ਚੱਲੇ ਆ ਜੀ ਆਪਾਂ ਉਹਨਾਂ ਵਾਸਤੇ ਖਾਣਾ ਲੈ ਕੇ, ਹੈ ਨਾ। ਆਜੋ ਮਿਲਦੇ ਆ, ਇੱਧਰ ਫੈਮਿਲੀ ਬੈਠੀ ਆ, ਪਹਿਲਾਂ ਕਰਦੇ ਆ ਜੀ ਫੈਮਿਲੀ ਨਾਲ ਗੱਲਬਾਤ। ਮਿਲੋ ਜੀ ਇੱਧਰ ਜੈਸਮੀਨ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਸੋ ਅੱਜ ਸਾਨੂੰ ਤੁਹਾਡੀ ਬਹੁਤ ਜ਼ਿਆਦਾ ਲੋੜ ਹੈ। ਲੋੜ ਇਸ ਤਰ੍ਹਾਂ ਹੈ ਵੀ ਤੁਸੀਂ ਵੀ ਸਾਰੇ ਜਾਣੇ ਜ਼ਰੂਰ ਅਰਦਾਸ ਕਰਿਓ ਜੀ, ਕਿਉਂਕਿ ਮੈਂ ਤਾਂ ਹਲੇ ਤੱਕ ਨਾ ਸ਼ੁਭ ਦੀ ਰੀਸ ਨੂੰ ਛੋਟੀ ਹਰਗੁਣ ਏ ਦੱਸੀ ਜਾਂਦੀ ਹਾਂ ਜੀ ਉਹਨੂੰ। ਛੋਟੀ ਹਰਗੁਣ ਸਾਡੀ ਅੰਮ੍ਰਿਤ, ਜਿੱਦਾਂ ਉਹਦਾ ਪਿਆਰਾ ਜਿਹਾ ਨਾਂ ਹੈ ਅੰਮ੍ਰਿਤ, ਮਹਾਰਾਜ ਇਹਨੂੰ ਬਖਸ਼ੇ, ਸਿਹਤ ਬਖਸ਼ੇ। ਠੀਕ ਹੈ ਜੀ, ਫਿਲਹਾਲ ਤਾਂ ਆਪਾਂ ਸਿਹਤ ਹੀ ਮੰਗ ਸਕਦੇ ਹਾਂ। ਬੁੱਧੀ ਦਾ ਉਹਦਾ ਬਾਅਦ ਚੋਂ ਪਤਾ ਲੱਗਣਾ ਕਿੱਦਾਂ ਦਾ ਕਿਆ ਕੰਮ ਚੱਲਦਾ।
ਬਿਲਕੁਲ।
ਮਹਾਰਾਜ ਜਿਹੜੀ ਜਿਹੜੀ ਉਹਦੇ ਵਿੱਚ ਹੁਣ ਵੀ ਕਮੀ ਹੈ ਨਾ, ਪੂਰੀ ਕਰੇ। ਕਿਉਂਕਿ ਇੱਕ ਪਰਮਾਤਮਾ ਹੀ ਹੈ ਜਿਹਦੇ ਅੱਗੇ ਅਸੀਂ ਝੋਲੀ ਤਾਂ ਫੈਲਾ ਸਕਦੇ ਹਾਂ, ਠੀਕ ਹੈ। ਉਹ ਸਾਨੂੰ ਮੂਹਰੇ ਤੇ ਕੋਈ ਕੁਐਸਚਨ ਨਹੀਂ ਕਰੂਗਾ। ਤੈਨੂੰ ਮੈਂ ਸਿੱਧੀ ਜਿਹੀ ਗੱਲ ਦੱਸਾਂ, ਹੁਣ ਮੈਂ ਮੰਨ ਕੇ ਚਲੋ ਮੂਹਰੇ ਕਈ ਵਾਰ ਬੰਦਾ ਇਹੋ ਜਿਹਾ ਟੱਕਰ ਜਾਂਦਾ ਹੈ, ਮੈਂ ਤੈਨੂੰ ਇੱਕ ਗੱਲ ਦੱਸਦੀ ਹਾਂ, ਐਂ ਕਰਕੇ ਐਂ ਹੋ ਗਿਆ, ਐਂ ਕਰਕੇ ਐਂ ਹੋ ਗਿਆ, ਪਰ ਕਿਸੇ ਨੂੰ ਦੱਸੀ ਨਾ। ਠੀਕ, ਇੱਕ ਪਰਮਾਤਮਾ ਹੈ ਜਿਹਨੂੰ ਅਸੀਂ ਆਪਣੇ ਦਿਲ ਦੀ ਸਾਰੀ ਗੱਲ ਦੱਸ ਸਕਦੇ ਹਾਂ, ਉਹਨੂੰ ਇਹ ਗੱਲ ਕਹਿਣ ਦੀ ਲੋੜ ਨਹੀਂ ਪੈਣੀ ਵੀ ਪਰ ਕਿਸੇ ਨੂੰ ਦੱਸੀ ਨਾ। ਸੋ ਭਾਈ, ਜਿੰਨਿਆਂ ਦੁਨੀਆ ਤੇ ਬੱਚੇ ਆ, ਸਾਰਿਆਂ ਨੂੰ ਪਰਮਾਤਮਾ ਤੰਦਰੁਸਤ ਰੱਖੇ।
ਬਿਲਕੁਲ, ਬਿਲਕੁਲ।
ਜਿੰਨੇ ਵੀ ਜੀਵ ਪ੍ਰਾਣੀ ਆ, ਮਨੁੱਖ ਹੈ, ਜਾਨਵਰ ਆ, ਪਸ਼ੂ ਆ, ਪੰਛੀ ਆ, ਸਭ ਦੀ ਭਾਈ ਅਸੀਂ ਦੇਹ ਅਰੋਗਤਾ ਮੰਗਦੇ ਆ, ਤੁਸੀਂ ਵੀ ਜ਼ਰੂਰ ਮੰਗੋ। ਠੀਕ ਹੈ?
ਬਿਲਕੁਲ, ਬਿਲਕੁਲ।
ਕਹਿੰਦੇ ਹੁੰਦੇ ਆ ਵੀ ਸਰਬੱਤ ਦਾ ਭਲਾ ਮੰਗੋ ਵੀ ਸਰਬੱਤ ਦੇ ਭਲੇ ਦੇ ਵਿੱਚ ਅਸੀਂ ਵੀ ਆ ਹੀ ਜਾਂਦੇ।
ਆਪਾਂ ਵੀ ਵਿੱਚੇ ਆ ਜਾਂਦੇ ਬਿਲਕੁਲ।
ਅਸੀਂ ਵੀ ਆਏ ਜਾਂਦੇ ਆ। ਸੋ ਕੋਈ ਨਹੀਂ, ਬਿਮਾਰੀਆਂ ਠਮਾਰੀਆਂ ਭਾਈ ਬਣੀਆਂ ਵੀਆਂ, ਠੀਕ ਹੈ, ਪਰਮਾਤਮਾ ਨੂੰ ਯਾਦ ਰੱਖਣ ਦੇ ਲਈ। ਤੇ ਕਹਿੰਦੇ ਹੁੰਦੇ ਜੇ ਖੁਸ਼ੀਆਂ ਹੀ ਮਿਲੀਆਂ ਜਾਣ ਵੀ ਨਾ ਪਰਵਾਹ ਨਹੀਂ ਹੈਗੀ, ਪਰਵਾਹ ਨਹੀਂ ਹੈਗੀ। ਸੋ ਇਸ ਕਰਕੇ ਵੀ ਜੇ ਖੁਸ਼ੀਆਂ ਹੀ ਮਿਲੀਆਂ ਜਾਣ ਤਾਂ ਅਸੀਂ ਰੱਬ ਨੂੰ ਯਾਦ ਨਹੀਂ ਕਰਾਂਗੇ ਨਾ।
ਦੁੱਖ ਸੁੱਖ ਤਾਂ ਜ਼ਿੰਦਗੀ ਦਾ ਹਿੱਸਾ ਹੈ ਦੁੱਖ ਸੁੱਖ ਤਾਂ।
ਸੁੱਖ ਵੇਲੇ ਸ਼ੁਕਰਾਨਾ ਕਰੀਏ, ਦੁੱਖ ਵੇਲੇ ਅਰਦਾਸ, ਹਨਾ? ਉਹ ਕੰਮ ਚੱਲਦਾ, ਚਲੋ ਦੋਨੇ ਵੇਲੇ ਅਰਦਾਸ ਕਰਨੀ ਚਾਹੀਦੀ ਪਰਮਾਤਮਾ ਨੂੰ।
ਦੁੱਖ ਕੱਟ ਕੇ ਸੁੱਖ ਮਿਲਦਾ ਹੁੰਦਾ। ਠੀਕ ਹੈ
ਦੁੱਖ
ਸੋ ਗੁਰੂ ਘਰ
ਨਾ?
ਸੁੱਖ ਤਾਂ ਬਣੇ ਵੇ ਆ,
ਭਾਈ ਜਾਇਆ ਕਰੋ ਤੇ
ਹਾਂ,
ਦੁੱਖ ਸੁੱਖ ਬਣੇ ਵੇ ਆ, ਪਰਮਾਤਮਾ ਭਾਈ ਦੁੱਖ ਲਿਆਵੇ, ਸੁੱਖ ਦਾ ਲਿਆਵੇ।
ਬਿਲਕੁਲ ਬਿਲਕੁਲ
ਬਸ ਕੋਈ
ਹਾਂ, ਵੀ ਮਹਾਰਾਜ ਆਪਣੇ ਘਰ ਆ
ਬਿਲਕੁਲ ਜੀ।
ਜੋ ਜਿਹੜੀ ਚੀਜ਼ ਸਾਨੂੰ ਮਾੜੀ ਲੱਗਦੀ ਆ ਉਹ ਪਰਮਾਤਮਾ ਚੰਗੇ ਲਈ ਹੀ ਕਰਦਾ ਹੈ।
ਜਾਵੇ ਭਾਈ ਨਿਆਣੇ।
ਬਿਲਕੁਲ ਬਿਲਕੁਲ।
ਅਹਿਸਾਸ ਜ਼ਰੂਰ ਕਰਾਉਂਦਾ ਬਾਅਦ ਚ ਪਰਮਾਤਮਾ ਵੀ ਤੁਹਾਨੂੰ ਇਹ ਗੱਲ ਮਾੜੀ ਲੱਗੀ ਤੀ ਨਾ, ਆ ਚੰਗੀ ਤੀ ਇਹ।
ਹੂੰ ਹੂੰ, ਬਿਲਕੁਲ, ਇਹ ਤਾਂ ਹੈ।
ਦੇਖ ਲਓ ਹਨਾ। ਸੋ ਭਾਈ ਫੇਰ ਉਹੀ ਗੱਲ, ਬਾਣੀ ਪੜਿਆ ਕਰਾਂਗੇ ਵੱਧ ਤੋਂ ਵੱਧ। ਜੇ ਕੋਈ ਗਲਤੀਆਂ ਹੋ ਜਾਂਦੀਆਂ ਪਰਮਾਤਮਾ ਜਾਣੀ ਜਾਣਾ, ਸਾਧ ਸੰਗਤ ਬਖਸ਼ਣਹਾਰਾ, ਆਪੇ ਕਰਨਗੇ ਸੈੱਟ, ਠੀਕ ਨੀ ਜੀ? ਤੇ ਇੱਧਰ ਹੁਣ ਮਿਲੋ ਜੀ ਦੀਦੀ ਨੂੰ।
ਬਿਲਕੁਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਲੱਡੂ ਦੀ ਡਿਊਟੀ ਲੱਗੀ ਹੋਈ ਆ ਭਾਬੀ ਕੋਲ।
ਸਾਰਿਆਂ ਦੇ ਚੱਲੀ ਜਾਂਦੀ ਹੈ।
ਦੀਦੀ ਨਾਲ ਖੇਡਦੀ
ਸਾਰਿਆਂ ਦੀ ਉਹ ਰਲ ਮਿਲ ਕੇ ਚੱਲੀ ਜਾਂਦੀ ਆ।
ਇਹ। ਦੀਦੀ ਨੂੰ ਦੇਖ ਕੇ ਜ਼ਿਆਦਾ ਰੋਂਦੀ ਹੈ ਵੀ ਮੈਨੂੰ ਚੱਕ।
ਡਿਊਟੀ ਸਾਡੀ ਜ਼ਿਆਦਾ ਸਖਤ ਆ।
ਹੂੰ,
ਆ ਮੇਰਾ ਪੁੱਤ ਮੇਰੇ ਕੋਲ ਆਊਗਾ।
ਕਾਂਟੋ
ਪਿੰਨੇ ਮਾਰੇ ਪਿੰਨੇ, ਹਾਏ ਹਾਏ, ਕਿੰਨਾ
ਉਹ ਤੁਹਾਡੀ।
ਦੇਖਿਆ ਇਹ ਰੋਂਦੀ ਹੈ।
ਮਾਰਤਾ ਮੇਰੇ ਪੁੱਤ ਨੂੰ, ਇੰਨਾ ਮਾਰਤਾ, ਇੰਨਾ ਮਾਰਤਾ ਮੇਰੇ
ਪਤਾ ਕਿਆ ਕਰੂਗੀ ਜੀ, ਮੰਮੀ ਕੋਲ ਬੈਠੀ ਹੋਊਗੀ, ਦੀਦੀ ਨੂੰ ਰੋਕ ਕੇ ਦਿਖਾਊਗੀ ਵੀ ਮੈਨੂੰ ਤਾਂ ਬਹੁਤ ਮਾਰਿਆ।
ਨਹੀਂ, ਇਹਦਾ ਮੈਂ ਇੱਕ ਦੇਖਿਆ ਹੁਣ ਇਹਨੂੰ ਨਾ, ਜਿਹੜਾ ਬੰਦਾ ਖੜਾ ਏ ਮੰਨ ਲਓ, ਇਹ ਉਹਦੇ ਕੋਲ ਨੂੰ ਜ਼ਿਆਦਾ ਭੱਜਦੀ ਮੰਮੀ, ਵੀ ਮੈਨੂੰ ਚੱਕੋ ਬਸ, ਐਂ ਹੋ ਜਾਂਦਾ ਇਹਨੂੰ।
ਹੋਰ
ਕੱਲ ਅਸੀਂ ਨਾ ਇੱਕ ਦਿਨ ਰੋਪੜ ਵੀਡੀਓ ਬਣਾਉਣ ਚਲੇ ਗਏ ਭਾਈ, ਕੁੜੀ ਨੇ
ਗੱਲਾਂ ਗੱਲਾਂ ਚਾਹੀਦੀਆਂ ਇਹਨੂੰ ਜ਼ਿਆਦਾ।
ਮੇਰਾ ਬੱਚਾ ਪੁੱਤ ਪਾਉਂਗਾ
ਸਾਹ ਨਾ ਮੋੜਿਆ, ਆਏ ਹਾਏ ਹਾਏ ਬਹੁਤ ਰੋਵੇ। ਇੱਕ ਵੀਰ ਸੀਗਾ ਉੱਥੇ ਦੁਕਾਨ ਵਾਲਾ, ਉਹਨੇ ਬਾਹਰ ਚੱਕ ਕੇ ਖੜ ਗਿਆ ਭਾਈ, ਉਹਦੇ ਨਾਲ ਗੱਲਾਂ ਮਾਰੇ,
ਮੇਰਾ ਪੁੱਤ ਚੋਰ ਮੇਰਾ ਪੁੱਤ
ਬਾਜ਼ਾਰ ਵਿੱਚ ਬਾਹਰ ਜਦ ਮੋਟਰਸਾਈਕਲ ਚੱਲਦੇ ਆ, ਗੱਡੀਆਂ, ਉਹਨਾਂ ਨੂੰ ਦੇਖ ਕੇ ਬਥੇਰੀ ਖੁਸ਼ ਆ।
ਬਹੁਤ ਗੱਲਾਂ ਮਾਰੀ ਉਹਦੇ ਨਾਲ।
ਨਿਆਣੇ ਨੂੰ ਪਛਾਣ ਹੋ ਜਾਂਦੀ ਆ। ਹੁਣ ਹਰਿਮੰਦਰ ਸਾਹਿਬ ਵੀ ਆਹੀ ਕੁਛ ਕਰਦੀ ਰਹੀ ਹੈ।
ਹਾਂ,
ਹੋਰ ਕੀ, ਬਾਹਰ ਦੇਖ ਕੇ ਖੁਸ਼ ਆ, ਅੰਦਰ ਦੇਖ ਕੇ ਭਾਈ ਰੋਵੇ ਹੀ ਰੋਵੇ ਇਹ।
ਬਿਲਕੁਲ, ਹਾਂ,
ਨਿਆਣੇ ਨੂੰ ਪਛਾਣ ਹੋ ਜਾਂਦੀ ਆ।
ਪਛਾਣ ਹੋ ਜਾਂਦੀ ਨਿਆਣੇ ਨੂੰ।
ਪਛਾਣ ਹੋ ਜਾ। ਹੂੰ,
ਆਹੀ ਚੀਜ਼ ਹੋ ਜਾਂਦੀ ਆ।
ਤੇ ਹੁਣ ਆਪਾਂ ਨੇ ਪ੍ਰਸ਼ਾਦਾ ਪਾਣੀ ਪੈਕ ਕਰ ਲਿਆ।
ਕਰ ਲਿਆ ਪੈਕ?
ਦੀਦੀ ਨੇ ਸਪੈਸ਼ਲ ਮਾਸੀ ਲਈ ਨਾ ਅੱਜ ਮਿੱਠੇ ਚੌਲ ਬਣਾਏ। ਦੀਦੀ ਨੂੰ ਪਤਾ ਨਹੀਂ ਕਿੱਥੇ ਤੇ ਉਹ ਹੋ ਜਾਂਦਾ, ਦੀਦੀ ਕਹਿੰਦੀ ਮਾਸੀ ਨੂੰ
ਅੱਛਾ,
ਮੈਂ ਕਿਹਾ ਅੱਜ ਮਿੱਠੇ ਚੌਲ ਬਣਾ ਲਈਏ ਖਾਣ ਨੂੰ, ਮੈਨੂੰ ਵੀ ਚੰਗੇ ਲੱਗਦੇ ਨੇ।
ਪਸੰਦ ਆ। ਦੀਦੀ ਕਹਿੰਦੀ ਮਾਸੀ ਵੀ ਖਾ ਲੂਗੀ, ਵੀ ਦੀਦੀ ਕਹਿੰਦੀ ਮੈਂ ਵੀ ਖਾ ਲੂੰਗੀ। ਚੱਲ ਫਿਰ ਦੀਦੀ ਨੇ ਬਣਾ ਲਏ ਭਾਈ।
ਹਾਂ,
ਹੋਰ ਕਿਆ
ਉਹ ਵਿਚਾਰੇ ਸਵੇਰ ਦੇ ਬੈਠੇ ਆ ਉਹ, ਪਰ ਘਰ ਦੀ ਰੋਟੀ ਵਰਗੇ ਦਾ ਸਿਦਕ ਆਉਂਦਾ ਨਹੀਂ ਹੈਗਾ।
ਸਪੈਸ਼ਲ ਡਿਸ਼ ਫਿਰ ਮਾਸੀ। ਹਾਂ,
ਬਾਹਰ
ਬਾਹਰ ਜੋ ਮਰਜ਼ੀ ਖਾਈ ਆ, ਸਬਰ ਨਹੀਂ ਆਉਂਦਾ ਰੋਟੀ ਦੇ ਘਰ ਵਾਲੀ ਵਰਗਾ।
ਨਹੀਂ ਖਾਣੇ ਨੂੰ ਤਾਂ ਬੰਦਾ ਚਲੋ ਖਾਣੇ ਨੂੰ ਦੇਖੋ, ਖਾਣੇ ਨੂੰ ਤਾਂ ਬੰਦਾ ਉੱਥੇ ਬਰਗਰ ਕੁਲਚੇ ਬਥੇਰਾ ਕੁਛ ਆ, ਪਰ ਜਿਹੜੀ ਰੋਟੀ ਆ ਨਾ ਘਰ ਦੀ,
ਹਾਂ, ਉਹੀ ਤਾਂ ਕਹਿੰਦੀ ਆ।
ਰੋਟੀ।
ਉਹਦੇ ਵਰਗੀ ਰੀਸ ਨਹੀਂ ਹੈ।
ਉਹੀ ਤੇ ਬਾਹਰ ਕਿੰਨਾ ਮਸਾਲੇ ਕੁਛ, ਕਿੰਨਾ ਕੁਛ ਹੁੰਦਾ।
ਬਿਲਕੁਲ, ਬਿਲਕੁਲ, ਹਾਂ।
ਚਲੋ ਕੋਈ ਨਾ, ਫਿਰ ਹੁਣ ਆਪਾਂ ਚੱਲੀਏ। ਪਹਿਲਾਂ ਆਪਾਂ ਨੇ ਸ਼ੁਭ ਲੈ ਕੇ ਜਾਣੀ ਨਾਲ, ਕਿਉਂਕਿ ਪਾਪਾ ਕਹਿੰਦੇ ਮੈਂ ਕਿਤੇ ਫਸ ਗਿਆ ਜ਼ਰੂਰੀ, ਵੀ ਮੈਂ ਬਹੁਤ ਮਜਬੂਰ ਜਿਹਾ, ਵੀ ਤੁਸੀਂ ਮਾੜੀ ਜਿਹੀ ਹੈਲਪ ਕਰ ਦਿਓ, ਵੀ ਸ਼ੁਭ ਨੂੰ ਲੈ ਜਾਓ।
ਅੱਛਾ, ਸ਼ੁਭ ਉੱਥੇ ਛੱਡਣੀ, ਹਸਪੀਟਲ 'ਚ ਛੱਡਣੀ?
ਹਸਪੀਟਲ ਛੱਡਣੀ, ਉਹ ਰਹਿੰਦੀ ਨਹੀਂ ਨਾ ਰਾਤ ਨੂੰ।
ਠੀਕ ਹੈ।
ਰੋਣਾ ਬਹੁਤ ਆ, ਫਿਰ ਹੁਣ ਕਿਆ ਕਰੂੰ।
ਮਤਲਬ ਹੁਣ ਆਪਾਂ ਪਹਿਲਾਂ ਜਾਣਾ ਮਾਲਾ ਨੂੰ।
ਮਾਲਾ ਤੇ ਸ਼ੁਭ ਲੈ ਕੇ ਜਾਣੀ।
ਸ਼ੁਭ ਨੂੰ ਲੈ ਕੇ ਫੇਰ ਆਪਾਂ ਜਾਣਾ ਹਸਪੀਟਲ।
ਹਸਪੀਟਲ।
ਹੁਣ ਕਿ ਜਾਓ ਭਈ ਟਾਈਮ ਨਾਲ।
ਠੀਕ ਹੈ। ਤੇ ਚਲੋ ਜੀ, ਫਿਰ ਚੱਲਦੇ ਹਾਂ, ਹੁਣ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ, ਕਿਉਂਕਿ ਟਾਈਮ ਵੀ ਕਾਫੀ ਹੋਣ ਲੱਗਿਆ ਵਾ ਫੇਰ ਹਨਾ, ਰੋਟੀ ਦਾ ਵੀ ਭਾਈ ਟਾਈਮ ਲੰਘਦਾ ਜਾਂਦਾ। ਤੇ ਚੱਲ ਫਿਰ ਚੱਕੀਏ ਰੋਟੀ ਤੇ ਤੁਰੀਏ।
ਨਹੀਂ।
ਬਾਕੀ ਥੋੜੀ ਉਹ ਸਮਾਨ ਉੱਪਰ ਤੋਂ ਲੈ ਕੇ ਆਏ ਸੀਗੇ ਤੁਸੀਂ?
ਆ ਰਿਹਾ ਟੋਕਰੀ 'ਚ।
ਆਹ ਵਾਲਾ। ਆਹ ਕਿੱਥੇ ਸਮਾਨ ਆ? ਰੋਟੀ ਰੋਟੀ ਜੀ।
ਲਓ ਜੀ, ਪਹੁੰਚ ਗਏ ਹਸਪੀਟਲ ਤੇ ਇੱਧਰ ਡ੍ਰਿਪ ਲੱਗੀ ਹੈ ਜੀ ਹੁਣ ਗੁੜੀਆ ਦੇ, ਤੇ ਚੱਲ ਰਹੀ ਹੈ ਡ੍ਰਿਪ ਹੌਲੀ ਹੌਲੀ। ਮਿਲੋ ਜੀ ਇੱਧਰ ਮਾਸੀ ਜੀ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਹੁਣ ਕਿਵੇਂ?
ਸਾਡਾ ਪੁੱਤ ਬਹੁਤ ਜ਼ਿਆਦਾ
ਠੀਕ ਹੈ।
ਹੁਣ ਕਿਵੇਂ ਮਾਸੀ, ਠੀਕ ਹੈ ਜੀ?
ਠੀਕ ਹੋ ਗਿਆ।
ਮੇਨ ਤਾਂ ਨਾ ਇਹਦੀ ਫੀਡ ਦੀ ਉਹ ਦਿੱਕਤ ਸੀ, ਫਿਰ ਉਹਨਾਂ ਨੇ ਮੂੰਹ 'ਚ ਪਾਪ ਪਾ ਕੇ ਇਹਨੂੰ ਫੀਡ ਪਿਲਾਈ ਆ।
ਅੱਛਾ ਜੀ।
ਤੇ ਹੁਣ ਡਾਕਟਰ ਕਹਿੰਦਾ ਵੀ ਬਹੁਤ ਠੀਕ ਆ ਇਹ।
ਅੱਛਾ ਜੀ।
ਹੁਣ ਤੁਸੀਂ ਇਹਨੂੰ ਚਮਚ ਨਾਲ ਪਿਲਾ ਕੇ ਦੇਖਿਓ।
ਠੀਕ ਹੈ ਜੀ। ਤੇ
ਹਨਾ।
ਇਹ ਆਕਸੀਜਨ ਹੈ? ਹੈ ਦੀਦੀ?
ਆਕਸੀਜਨ ਇਹ ਪਤਾ ਲੱਗ ਇਹਦਾ ਪਤਾ ਲੱਗੂਗਾ ਧੜਕਣ ਦਾ।
ਪਲਸ, ਅੱਛਾ। ਸਹੀ ਚੱਲ ਰਹੀ ਹੈ ਫਿਲਹਾਲ?
ਹੁਣ ਵਧੂਗੀ ਨਾ ਹੌਲੀ ਹੌਲੀ ਲਾਈ।
ਇਹ ਹੁਣ ਧੜਕਣ ਦਾ ਲਾ ਕੇ ਗਏ ਮਾਸੀ ਜੀ?
ਵਿੱਚ ਧੜਕਣ, ਵਿੱਚ ਆਕਸੀਜਨ।
ਵਿੱਚੇ ਆਕਸੀਜਨ ਆ ਨਾ ਜੀ।
ਵੀ ਇਹ ਸਾਹ ਕਿਵੇਂ ਲੈ ਰਹੀ ਆ। ਹੁਣ ਜਿਵੇਂ ਪਹਿਲਾਂ ਕੱਲ ਤੇਜ਼ ਤੇਜ਼ ਲੈ ਰਹੀ ਸੀ, ਹੁਣ ਇਹ ਨਾਰਮਲ ਲੈ ਰਹੀ ਆ। ਹੋ ਗਿਆ।
ਇਹ ਹਾਂ।
ਐਨ ਸਟੇਬਲ। 90 ਤੋਂ ਉੱਪਰ ਹੋਣਾ ਚਾਹੀਦਾ।
ਅੱਛਾ ਜੀ, ਦੂਜਾ 50 ਤੋਂ, 150 ਤੋਂ।
ਉਹ ਤਾਂ ਧੜਕਣ ਤਾਂ ਜੀ ਐਨ ਠੀਕ ਸੀ ਪਹਿਲਾਂ, ਕੱਲ ਵੀ ਠੀਕ ਸੀ ਉਹ ਤਾਂ।
ਠੀਕ ਹੈ, ਠੀਕ।
ਹਾਰਟ ਬੀਟ ਦਾ।
ਅੱਛਾ, ਮਤਲਬ ਆਹ 90 ਤੋਂ ਉੱਪਰ ਚਾਹੀਦਾ।
ਹਾਂ, ਜਿਹੜੀ ਆਕਸੀਜਨ।
ਆਕਸੀਜਨ 90 ਤੋਂ ਉੱਪਰ ਚਾਹੀਦੀ।
ਇਹ ਕੱਲ 85 ਤੋਂ ਵੀ ਥੱਲੇ ਰਹੀ ਹੈ, ਤਾਂ ਕਰਕੇ ਫਿਰ ਉਹਨਾਂ ਨੇ ਮੂੰਹ 'ਚ ਪੈਪ ਪਾਇਆ, ਕਹਿੰਦੇ ਫੀਡ ਨਹੀਂ ਦੇ ਸਕਦੇ ਇਹਨੂੰ ਸਿੱਧੀ ਆਪਾਂ ਨੂੰ।
ਅੱਛਾ ਜੀ। ਅੱਛਾ ਜੀ।
ਜ਼ੋਰ ਲੱਗਦਾ।
ਮਤਲਬ ਜੇ ਫਿਰ ਆਕਸੀਜਨ ਘਟੀ ਵੀ ਤੋਂ ਫੀਡ ਆਪਾਂ ਦਿੰਦੇ ਤੇ ਫਿਰ ਮਤਲਬ ਹੋਰ ਘਟਦੀ ਤੀ।
ਹੋਰ ਘਟਦੀ ਤੀ।
ਜ਼ੋਰ ਲੱਗਦਾ ਤੇ।
ਵੈਸੇ ਮਾਸੀ ਜਦ ਦੀ ਇਹ ਹੋਈ ਹੈ, ਉਸ ਤੋਂ ਬਾਅਦ ਵਜਨ ਹੀ ਤਾਂ ਗੇਨ ਹੋਇਆ, ਮਾੜਾ ਮੋਟਾ ਵਧਿਆ?
ਹੁਣ ਵਧਣ ਲੱਗਿਆ ਜਦ ਇਹਨੂੰ ਪਾਊਡਰ ਲਾਇਆ ਉਹਨਾਂ ਨੇ ਸ਼ੈਸ਼ੇ।
ਬਸ ਠੀਕ ਆ।
ਉਹ ਤੋਂ ਪਹਿਲਾਂ ਤਾਂ ਇਹਦਾ ਵਧ ਨਹੀਂ ਸੀ ਰਿਹਾ, ਘਟ ਰਿਹਾ ਤਾ।
ਘਟ ਰਿਹਾ ਤਾਂ।
ਆ 15-20 ਦਿਨ ਤੋਂ ਬਾਅਦ ਵਧਣ ਲੱਗਿਆ, ਜਾਣੀ ਕਿ ਕਹਿਣ ਦਾ ਭਾਵ।
ਚਲੋ, ਹੋ ਜਾਣਾ।
ਚਲੋ ਕੋਈ ਗੱਲ ਨਹੀਂ। ਇੱਧਰ ਸ਼ੁੱਭੂ ਸਾਡਾ ਬੈਠਾ ਭਾਈ ਗੇਮਾਂ ਖੇਲਦਾ। ਸ਼ੁੱਭੂ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਪੁੱਤ।
ਆ ਦੇਖ, ਹੁਣ ਉਹਨਾਂ ਨੇ ਖੰਘ ਉਠਾਤੀ ਇਹਦੇ।
ਇਹ ਹੁਣ ਖੰਘਦੀ ਆ ਨਾ ਜੀ ਇਹ, ਮਤਲਬ ਇਹ ਜਿਹੜੀ ਮਤਲਬ ਇਨਫੈਕਸ਼ਨ ਹੋਈ ਵੀ ਆ ਜੀ।
ਜਾਣ ਕੇ ਠਾਲੀ ਆ, ਬਲਗਮ ਸਾਫ਼ ਹੋਣੀ ਆ।
ਉਹਦੇ ਨਾਲ ਹੀ ਹੋਈ ਵੀ ਇਹਨੂੰ ਇਹ। ਇਹਨੂੰ ਜ਼ੁਕਾਮ ਨਾਲ ਅੰਦਰ ਜੰਮੀ ਸੀ।
ਠੀਕ ਆ, ਠੀਕ ਆ ਜੀ। ਉਹੀ ਮਤਲਬ ਹੁਣ ਇਹਨਾਂ ਨੇ ਬਲਗਮ ਜਿਹੜੀ ਆ ਇਨਫੈਕਸ਼ਨ, ਉਹ ਕੱਢਣੀ ਆ।
ਕੱਢਤੀ ਇਹਨਾਂ ਨੇ ਕੱਲ ਤਾਂ ਇੱਕ ਜਿਹੜਾ ਅੰਦਰ ਕਰਕੇ।
ਅੱਛਾ ਜੀ।
ਇਹਨੇ ਸੂਈਆਂ ਮਾਰ ਮਾਰ ਬੁਰੇ ਹਾਲ ਕਰਤੇ।
ਕਿੱਥੇ? ਉਹ ਫਿਰ ਜੈਸਮੀਨ, ਪਤਾ ਗੱਲ ਕਿਆ, ਆਪਾਂ ਨੂੰ ਤਾਂ ਲੱਗਦਾ ਆਪਾਂ ਨੂੰ
ਲੱਭਦੀ, ਨਸਾਂ ਨਹੀਂ ਲੱਭਦੀਆਂ ਬੱਚੇ ਦੀਆਂ।
ਇਹ ਵੀ ਗੱਲ ਹੋ
ਗੱਲ ਉਹੀ ਆ ਮਾਸੀ ਜੀ, ਉਹ ਆ ਨਾ ਜਿਹੜੀ ਗੁਰਲੀਨ ਵਾਲਾ ਕੰਮ ਆ ਉਹਦੇ, ਇਹ ਜਿਹੜੀ ਉਹ ਭਾਬੀ ਜੀ ਦੀ ਕੁੜੀ ਆ, ਇੱਕ ਤਾਂ ਉਹ ਹੈ ਗੁਲਗੁਲੋ ਜੀ ਆ, ਇੱਕ ਉਹਦਾ ਰੰਗ ਬਹੁਤ ਸਾਫ਼ ਆ, ਉਹਦੀ ਨਸ ਲੱਭਣੀ ਬਹੁਤ ਮੁਸ਼ਕਲ ਆ।
ਇਹਦੀਆਂ ਨਹੀਂ ਕੱਲ ਲੱਭੀਆਂ।
ਹਾਂ।
ਜਦੋਂ ਨਸ ਚ ਪਾਇਆ ਕਰਨੇ, ਉਹ ਜਦੇ ਫੁੱਲ ਜਿਆ ਕਰੇ ਨਸ।
ਹਾਂ, ਬਿਲਕੁਲ।
ਐਵੇਂ ਲਾ ਵੀ ਨਹੀਂ ਨਾ ਸਕਦੇ ਡ੍ਰਿਪ।
ਬਿਲਕੁਲ, ਬਿਲਕੁਲ ਜੀ, ਹਾਂ, ਉਹੀ ਗੱਲ ਆ ਨਾ। ਤੇ ਉਹਦੇ ਕਾਰਨ ਫਿਰ ਡਾਕਟਰ ਨੇ ਤਾਂ ਹੁਣ ਦੇਖ ਆਪਣਾ ਟ੍ਰੀਟਮੈਂਟ ਤਾਂ ਵਿਚਾਰਿਆਂ ਨੇ ਕਰਨਾ।
ਉਹਨੇ ਤਾਂ ਕਰਨਾ ਬਈ, ਇਹਨੇ ਨਿਆਣਾ ਠੀਕ ਕਰਨਾ।
ਨਿਆਣਾ ਠੀਕ ਕਰਕੇ ਦੇਣਾ, ਜੇ ਆਪਾਂ ਉਹਨਾਂ ਕੋਲ ਆਏ ਆ, ਉਹਨਾਂ ਨੇ ਟ੍ਰੀਟਮੈਂਟ ਤਾਂ ਕਰਨਾ ਹੀ ਆ।
ਹੁਣ ਇਹਨੂੰ ਕੱਲ ਨੂੰ ਛੁੱਟੀ ਮਿਲ ਜਾਣੀ।
ਅੱਛਾ, ਕੱਲ੍ਹ ਨੂੰ ਛੁੱਟੀ ਹੋ ਜੂਗੀ ਜੀ? ਚਲੋ ਤਾਂ ਵੀ ਸ਼ੁਕਰ ਆ ਜੀ।
ਕੱਲ੍ਹ ਉਹਨਾਂ ਦਾ ਇੱਕ ਵਾਰ ਇਨਫੈਕਸ਼ਨ ਦਾ ਦੁਬਾਰਾ ਟੈਸਟ ਹੋਊਗਾ।
ਹਾਂਜੀ।
ਫਿਰ ਇਹ ਠੀਕ ਆ।
ਚਲੋ ਤਾਂ ਵੀ ਸ਼ੁਕਰ ਆ ਮਾਲਕ ਦਾ।
ਜਿਹੜਾ ਇਹਦਾ ਬਲੱਡ ਕਹਿੰਦੇ ਤੇ ਵੀ 8 ਗ੍ਰਾਮ, ਉਹ ਕਹਿੰਦਾ ਵੀ 5 ਗ੍ਰਾਮ ਨਹੀਂ ਹੋਣਾ ਚਾਹੀਦਾ, 8 ਤਾਂ ਠੀਕ ਆ, ਵੀ ਇਹਨੂੰ ਫੇਰ ਵੀ ਦਵਾਈ ਲੱਗੂਗੀ ਬਲੱਡ ਦੀ।
ਅੱਛਾ, ਬਲੱਡ ਦੀ।
ਆਪਣੇ ਹਰਗੁਣ ਦਾ ਕਿੰਨਾ ਬਲੱਡ ਆ?
ਅਸੀਂ ਤਾਂ ਦੇਖਿਆ ਹੀ ਨਹੀਂ ਹੈ ਜੀ।
ਕਦੇ ਟੈਸਟ ਨਹੀਂ ਨਾ ਹੋਇਆ। ਬਾਬੇ ਦੀ ਕਿਰਪਾ ਨਾਲ ਡਾਕਟਰ ਕੋਲ ਗਈ ਨਹੀਂ, ਨਾ ਜਾਵੇ।
ਨਾ ਜਾਵੇ।
ਨੀਂਦ ਪ੍ਰੋਪਰ ਆਉਂਦੀ ਹੈ ਤਾਂ ਉਹਦਾ ਬਲੱਡ ਠੀਕ ਹੈ।
ਨਹੀਂ, ਨੀਂਦ ਤਾਂ ਬਹੁਤ ਵਧੀਆ ਜੀ।
ਅੱਜ 4 ਘੰਟੇ ਸੌਈ ਆ ਮਾਨਾ ਉਹ।
ਹਾਂ।
ਮੰਮੀ ਕਹੀ ਜਾਵੇ ਮੈਂ ਇਹਨੂੰ ਦੇਖਾਂ, ਮੈਂ ਇੱਧਰ ਹੋ ਗਈ, ਇੰਨੇ ਇੰਨੇ ਲੰਬੇ ਲੰਬੇ ਹੰਝੂ, ਜਦ ਮੈਂ ਮੂਹਰੇ ਆ ਗਈ ਚੁੱਪ ਕਰਕੇ ਖੇਡਣ ਲੱਗ ਗਈ।
ਨਹੀਂ, ਨੀਂਦ ਤਾਂ ਉਹਨੂੰ ਪ੍ਰੋਪਰ ਆਉਂਦੀ ਹੈ ਜੀ। ਰਾਤ ਨੂੰ ਕਿਤੇ ਹੀ ਇੱਕ ਅੱਧੀ ਵਾਰ ਉੱਠਦੀ ਆ, ਨਹੀਂ ਤਾਂ ਆਰਾਮ ਕੇ ਪਈ ਰਹਿੰਦੀ। ਇੱਧਰ ਵਿਚਾਰੇ ਦੀ ਪਤਾ ਨਹੀਂ ਕਿਹੜੇ ਦੀਆਂ ਰਾੜਾਂ ਮਰਾਈਆਂ ਵੀਆਂ ਬੱਚੇ ਦੀਆਂ।
ਉਹ ਬਲੱਡ ਕੱਢਦੇ ਹੋਣੇ।
ਹਾਂ, ਸੈਂਪਲ ਆਇਆ ਵਾ ਨਾ ਜੀ। ਤੇ ਭਾਈ ਬੱਚਿਆਂ ਬੜੇ
ਤਾਂ ਹੀ ਬੜਿਆਂ ਦਾ ਦੁੱਖ ਸਹਿ ਹੋ ਜਾਂਦਾ ਹੈ, ਬੱਚਿਆਂ ਦਾ ਦੇਖੋ, ਕਿਸੇ ਦਾ ਬੱਚੇ ਦਾ ਫਿਰ ਵੀ ਦਿਲ ਆਪਣਾ ਤੜਫ ਰਿਹਾ।
ਬਿਲਕੁਲ, ਬਿਲਕੁਲ। ਤੇ ਬੱਚਿਆਂ ਦਾ ਦੁੱਖ ਸਹਿਣਾ ਬੜਾ ਔਖਾ ਜੀ। ਜਦ ਅਸੀਂ ਨਿੱਕਾ ਦੀ ਦੀਦੀ ਵਾਰ ਨੂੰ ਜੀ, ਜਾਂ ਗੁਰਲੀਨ ਬਿਮਾਰ ਹੋਈ ਮਾਸੀ ਜੀ, ਸਾਡੇ 10 ਦਿਨ ਲੱਗੇ PGI, ਪਰ ਸਾਨੂੰ ਪਤਾ ਜੀ ਅਸੀਂ ਕਿੱਦਾਂ ਟਾਈਮ ਕੱਟਿਆ। ਉੱਥੇ ਇੱਕ ਤੇ ਇੱਕ ਬੱਚਾ ਆਵੇ ਜੀ, ਜਿਹੜਾ ਮਤਲਬ ਦੇਖ ਨਹੀਂ ਤਾਂ ਹੁੰਦਾ।
ਬੜਿਆਂ ਦੇ ਮੈਨੂੰ, ਮੈਂ ਰਹਿ ਲਿਆ ਚਲੋ ਉੱਥੇ ਕਈ ਵਾਰ ਹਨਾ, ਤੇ ਇੱਕ ਤਾਂ ਤਾਇਆ ਜੀ ਦਾ ਐਕਸੀਡੈਂਟ ਹੋ ਗਿਆ ਤਾਂ ਜਦ ਕਈ ਦਿਨ ਲਾਏ ਚਲੋ, ਪਰ ਬੜੇ ਦਾ ਦੁੱਖ ਦਾ ਕੋਈ ਉਹ ਨਹੀਂ ਹੁੰਦਾ, ਬੰਦਾ ਕੈੜਾ ਜਿਹਾ ਜਿਗਰਾ ਕਰਕੇ ਕੋਈ ਗੱਲ ਨਹੀਂ ਹਨਾ, ਪਰ ਬੱਚੇ ਦੇ ਦੁੱਖ ਨਹੀਂ ਜੀ ਝੱਲ ਹੁੰਦਾ।
ਸਹੀ ਗੱਲ।
ਬਹੁਤ ਔਖਾ ਟਾਈਮ ਕੱਟਿਆ ਉਦੋਂ। ਤੇ ਚਲੋ ਇੱਧਰ ਹੁਣ ਡਰਿਪ ਚੱਲ ਰਹੀ ਹੈ।
ਘਰੇ ਸੀ?
ਹਰਗੁਣ ਘਰੇ ਆ ਜੀ।
ਉਹਦੇ ਵਾਲਾਂ ਦਾ ਚੈੱਕ ਕਰਾਇਆ ਫਿਰ?
ਵਾਲ ਤਾਂ ਮਾਸੀ ਦੇਖ ਵੀ ਲੈ, ਖਾਜ ਕਰਦੇ ਜਿਹਦੇ ਹੱਥ ਚ ਆਉਂਦੇ ਆ।
ਫੇਰ ਵੀ ਇੰਨੇ ਨਹੀਂ
ਨਹੀਂ, ਦਿਖਾਉਂਦੇ ਆ ਜੀ ਹੁਣ।
ਜਾਇਆ
ਉੱਤਰਦੇ ਜ਼ਿਆਦਾ ਏ ਵੈਸੇ।
ਹਾਂ। ਇਹਨੂੰ ਸਰਦਾਨੇ ਨੂੰ ਮੈਂ ਕਿਹਾ ਕਿ ਤੇਰੀ ਮੰਮੀ ਆ ਕੇ ਲੈ ਕੇ ਦਿਖਾ ਜਾਂਦੀ।
ਨਹੀਂ ਨਹੀਂ, ਕੱਲ੍ਹ ਨੂੰ, ਅੱਜ ਤਾਂ ਥੋੜਾ ਜਿਹਾ ਟਾਈਮ ਨਹੀਂ ਜੀ ਲੱਗਿਆ, ਅੱਜ ਉਧਰ ਹਰੀ ਵਾਲੀ ਆਂਟੀ ਨੇ ਪਾਠ ਕਰਾਇਆ ਹੋਇਆ ਤਾ ਜੀ, ਉਧਰ ਚਲੇ ਗਏ। ਮੈਂ ਤਾਂ ਦੁੱਧ ਤੋਂ ਹੀ ਲੇਟ ਹੋ ਗਿਆ, ਜੈਸਮੀਨ ਨੇ ਗਈ ਉਧਰ ਵੀ।
ਫਿਰ ਅੱਜ ਮੈਂ ਜਾ ਕੇ ਆਉਂਗੀ।
ਤੇ ਹਾਂ, ਕੱਲ੍ਹ ਨੂੰ ਕੱਢਦੇ ਆ ਟਾਈਮ ਹਨਾ।
ਕੱਲ ਨੂੰ ਜਾਏਂਗੇ ਆਪਾਂ, ਲੈ ਲੂੰਗੇ।
ਵੀ ਜੇ ਨਹੀਂ ਉਰੇ ਇਕੱਠ ਚ ਆਉਣਾ, ਵੀ ਸ਼ਾਮ ਟਾਈਮ ਕੋਠੀ 'ਚ ਬਹਿ ਨਾ ਜਦ ਦਿਖਾ ਦੋ।
ਹਾਂਜੀ, ਹਾਂ ਹਾਂ।
ਦਿਖਾ ਲੂੰਗੀ ਰਵਿੰਦਰ।
ਨਹੀਂ ਬਿਲਕੁਲ, ਆਹੋ, ਸ਼ਾਮ ਨੂੰ ਦਿਖਾ।
ਟਾਈਮ ਇਹਦੇ ਕੋਲ ਟਾਈਮ ਵੀ ਨਹੀਂ ਹੁੰਦਾ।
ਬਿਲਕੁਲ ਬਿਲਕੁਲ ਜੀ, ਹਾਂ। ਨਹੀਂ ਨਹੀਂ, ਕੱਲ੍ਹ ਨੂੰ ਸ਼ਾਮ ਨੂੰ ਦਿਖਾ ਜਾਣੀ ਜੀ।
ਇੱਕ ਗੱਲ ਹੋਰ, ਵਧਾਈਆਂ ਕਹੋ, ਰਵਿੰਦਰ ਨੇ ਆਪਣੀ ਗੱਡੀ ਸਰਵਾ ਲਈ।
ਲੈ।
ਹੁਣ ਥੋੜੇ ਦਿਨਾਂ ਤੱਕ ਨਵੀਂ ਲੈਣ ਚੱਲਿਆ ਅਗਲਾ।
ਲੈ
ਰਿਕਸ਼ਾ, ਰਿਕਸ਼ਾ।
ਹਾਂ, ਚੱਲ ਕੋਈ ਨਹੀਂ।
ਸਕੂਟਰੀ ਵੀ ਲੈ ਲੈਣੀ, ਮਾਸੀ ਨੂੰ ਵੀ ਸਿਖਾਉਣੀ ਹੈ, ਮਾਸੀ ਬਹੁਤ ਤੜਫਦੀ ਮੈਨੂੰ ਸਕੂਟਰੀ
ਡੈਡੀ ਕਿਆ ਕਰਨੀ, ਬਾਅਦ ਚ ਚਲਾਓ।
ਨਹੀਂ ਮਾਸੀ, ਤੁਸੀਂ ਚਲਾ ਲੈਂਦੇ ਸਕੂਟਰੀ?
ਨਾ।
ਅੱਛਾ ਜੀ।
ਯਾਦ ਆ, ਜਦ ਆਪਾਂ ਗਏ ਤੇ ਗੁਰਦੁਆਰੇ ਨੂੰ?
ਹਾਂ, ਗਿਰ ਗਈ ਸੀ ਮੈਂ। ਮੈਂ ਗੇਰਤਾ ਮੈਨੂੰ।
ਮਾਸੀ ਨੇ ਸਕੂਟਰੀ ਵੀ ਲੱਭੀ, ਆਪ ਤਾਂ ਚੱਲ ਬੈਠੀ।
ਨਹੀਂ, ਤੁਸੀਂ ਚਲਾਉਂਦੇ ਤੇ?
ਮੈਨੂੰ ਕਹਿੰਦੀ ਚਲਾ।
ਹਾਂਜੀ।
ਪਿੱਛੇ ਤੇ ਛੱਡਤਾ ਇਹਨੇ, ਮੈਨੂੰ ਘੇਰਿਆ।
ਮੈਂ ਮਾਸੀ ਨੂੰ ਕਿਹਾ ਵੀ ਰੇਸ ਦੇ ਤੇ ਜ਼ਿਆਦਾ ਹੋਗੀ, ਬ੍ਰੇਕ ਦੱਬ ਲਈ, ਪੈਰ ਥੱਲੇ ਹੀ ਲਾ ਕੇ ਰੱਖ ਆਪਣਾ।
ਜਦ ਤਾਂ ਪੁਰਾਣੀ ਸਕੂਟਰੀ ਸੀ, ਉਹਦੇ ਤਾਂ ਪਹਿਲਾਂ ਹੀ ਤੇ ਬ੍ਰੇਕ।
ਅੱਛਾ ਜੀ।
ਹੁਣ ਕਿਵੇਂ ਖਿੱਚੀ ਜਾਂਦੀ ਸੀ।
ਚਲੋ, ਤੇ ਚਲੋ ਹੁਣ ਮਾਲਕ ਦੀ ਕਿਰਪਾ ਨਾਲ ਜੇ ਫੇਰ ਕੱਲ੍ਹ ਨੂੰ ਟੈਸਟ
ਗਏ ਸੀ ਅਸੀਂ।
ਕੱਲ੍ਹ ਨੂੰ ਕਹਿੰਦੇ ਡਾਕਟਰ ਕਹਿੰਦਾ
ਕੱਲ੍ਹ ਨੂੰ ਟੈਸਟ ਸਹੀ ਆ ਗਏ, ਫੇਰ ਹੋ ਜਾਊਗੀ ਛੁੱਟੀ, ਹੈਂ ਜੀ?
ਕੱਲ੍ਹ ਨੂੰ ਤਾਂ ਹੋ ਜਾਊ।
ਠੀਕ ਆ, ਠੀਕ ਆ ਜੀ। ਚਲੋ ਕਰੇ ਰੱਬ ਭਾਈ ਭਲੀ, ਲੱਡੂ ਸਾਡਾ ਜਲਦੀ ਠੀਕ ਹੋਵੇ। ਇਹ ਮੈਨੂੰ ਲੱਗਦਾ ਇਹ ਮਸ਼ੀਨ ਹੈ, ਮਤਲਬ ਆਪੇ ਸਿਰਿੰਜ ਨੂੰ ਗਾਹਾਂ ਕਰੀ ਜਾਂਦੀ ਹੈ ਨਾ ਜੀ?
ਹਾਂ, ਜਦ ਖਤਮ ਹੋ ਜਾਂਦੀ ਫਿਰ ਟੀਟੀ ਕਰਨ ਲੱਗ ਜਾਂਦੀ।
ਹਾਂ, ਦੇਖ ਲਓ।
ਤੁਸੀਂ ਕੀ ਕਹਿੰਦੇ ਆ? ਹੁਣ ਤੈਨੂੰ ਕੁਰਕੁਰੇ ਫੜ ਜਾਵੇ।
ਕੁਰਕੁਰੇ ਪੁੱਤ ਹਜੇ ਹੁਣ ਤਾਂ ਖਾ ਕੇ ਆਈ ਤੂੰ।
ਨਾਲੇ ਖਾ ਹੀ ਨਹੀਂ ਜਾਂਦੇ ਹੋਣੇ, ਦੋ ਖਾ ਕੇ, ਮਿਰਚ ਤਾਂ ਇੰਨੀ ਹੁੰਦੀ ਹੈ ਨਾ।
ਨਾਰਮਲ।
ਨਹੀਂ, ਦੂਜੇ ਲੇਜ਼ ਖਾਦੇ ਤੇ ਜੀ, ਪਰ ਹੂੰ ਪਾਪੜੀ ਵਾਲੇ ਨਹੀਂ, ਰੋਟੀ ਖਾਓ ਚੁੱਪ ਕਰਕੇ। ਆ ਦੇਖਿਆ ਕਿੰਨੇ ਨਿਆਣੇ ਬਿਮਾਰ ਹੋਏ ਵੇ ਆ, ਇਹੀ ਚੀਜ਼ਾਂ ਕਰਕੇ ਹੋਏ ਵੇ ਆ, ਟੀਕਾ ਵੀ।
ਪੁੱਛਦੇ ਤੇ ਕਹਿੰਦੇ ਕਈ ਕਿਹਨੂੰ ਜ਼ੁਕਾਮ ਹੋਇਆ ਤੁਹਾਡੇ ਘਰ 'ਚ?
ਹਾਂ।
ਦੱਸਦਾ ਜਾ ਕੇ।
ਦੇਖ ਲਾ ਫਿਰ, ਜੇ ਟੀਕਾ ਲਵਾਉਣਾ ਏ, ਟੀਕਾ ਲਾ ਦੇਣਾ ਡਾਕਟਰਾਂ ਨੇ।
ਮਿੱਠੇ ਚੌਲ ਲਿਆਂਦੇ ਵੇ, ਚੌਲ ਖਾ। ਮਾਸੀ ਜੀ ਦੀ ਫੇਵਰੇਟ ਡਿਸ਼ ਬਣਾ ਕੇ ਪਾਈ ਅੱਜ ਭਾਬੀ ਜੀ ਨੇ, ਵੀ ਭਾਈ ਮਾਸੀ ਜੀ ਨੂੰ ਕਹਿੰਦੇ ਚੌਲ ਪਸੰਦ ਆ ਮਿੱਠੇ।
Thank you ਉਹਦੇ ਲਈ।
ਹਾਂ, ਤੇ ਚਲੋ ਜੇ ਦੁੱਖ ਦੀ ਘੜੀ 'ਚ ਕਿਤੇ ਨਾ ਕਿਤੇ ਆਪਾਂ ਪਲ ਲੱਭ ਲਈਦੇ ਭਾਈ, ਚਲੋ ਖੁਸ਼ ਹੋਣ ਦੇ ਵੀ, ਹਨਾ।
ਹਾਂ, ਸਹੀ ਗੱਲ।
ਹਾਂ, ਤੇ ਬਾਕੀ ਮਾਲਕ ਚਲੋ ਇਹ ਵੀ ਜੇ ਦੁੱਖ ਆਇਆ ਤਾਂ ਸੁੱਖ ਵੀ ਆਊਗਾ।
ਸਹੀ ਗੱਲ।
ਹਾਂਜੀ ਹਾਂ, ਲੱਡੂ ਸਾਡਾ ਠੀਕ ਹੋ ਕੇ ਜਲਦੀ ਆਊਗਾ ਘਰ ਨੂੰ। ਤੇ ਪ੍ਰਸ਼ਾਦਾ ਪਾਣੀ ਕਿੱਥੇ ਰੱਖਿਆ ਪ੍ਰਸ਼ਾਦਾ ਜੈਸਮੀਨ?
ਉਹ ਮੈਂ ਤਾਂ ਭੁੱਲਿਆ ਹੀ ਘਰ।
ਅੱਛਾ, ਉਹ ਪਿਆ, ਠੀਕ ਹੈ, ਠੀਕ ਹੈ।
ਇੱਥੇ ਪਿਆ। ਚਾਚਾ ਆ ਜਾਵੇ ਫਿਰ ਕਰ ਲੈਂਦੇ ਹਾਂ।
ਹਾਂ, ਮਿਲੋ ਜੀ ਇੱਧਰ ਚਾਚਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਰੱਖੇ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਸਤਿ ਸ੍ਰੀ ਅਕਾਲ ਸਾਡੇ ਵੱਲੋਂ ਵੀ।
ਤੇ ਮੈਨੂੰ ਐਂ ਲੱਗਦਾ ਸਾਡੀ ਅੰਮ੍ਰਿਤ ਨਾਲ ਤੇ ਵੀ ਜ਼ਿਆਦਾ ਢਿੱਲਾ ਲੱਗਦਾ।
ਸਹੀ ਗੱਲ।
ਸਾਡੇ ਵੱਲੋਂ ਵੀ ਆਹੀ ਕੁਛ ਹੈ ਜੀ। ਹੁਣ ਠੀਕ ਹੈ।
ਹਾਂ, ਇਹ ਵੀ ਗੱਲ ਹੈ ਜੀ।
ਇਹ ਠੀਕ ਹੈ ਨਾ।
ਅੰਮ੍ਰਿਤ ਸਾਡੀ ਜੀ ਖੂਨ ਘੱਟ ਹੋਣ ਕਰਕੇ ਜੀ ਹਸਪੀਟਲ 'ਚ ਪਹੁੰਚੀ ਹੋਈ ਹੈ। ਨਾਰਮਲ ਜੀ ਇਨਫੈਕਸ਼ਨ ਆ ਕਹਿੰਦੇ ਵੀ ਜਿੱਕਣਾ ਰੀਤ ਨੂੰ ਹੋ ਗਈ ਸੀ ਦਿੱਕਤ ਥੋੜ੍ਹੀ ਜਿਹੀ, ਉਹਦੇ ਕਰਕੇ ਵੀ ਇਹਨੂੰ ਵੀ ਹੋਈ ਵੀ ਹੈ। ਚਲੋ ਉਹ ਤਾਂ ਇਨਫੈਕਸ਼ਨ ਵਾਲਾ ਤਾਂ ਠੀਕ ਹੈ, ਹੁਣ ਜਿਹੜਾ ਬਲੱਡ ਵਾਲਾ ਸਿਲਸਿਲਾ ਉਹ ਦੇਖਣਾ ਕੱਲ੍ਹ ਨੂੰ ਡਿਸੀਜਨ ਲੈਣਗੇ ਵੀ ਕੀ ਕਰਨਾ ਕੀ ਨਹੀਂ। ਵੈਸੇ ਕਹਿੰਦੇ ਦਵਾਈ ਨਾਲ ਵੀ ਪੂਰਾ ਹੋ ਜਾਊਗਾ ਉਹ। ਤੇ ਮਸ਼ੀਨਾਂ ਹੁਣ ਤਾਂ ਕੰਮੇ ਮਸ਼ੀਨਾਂ ਦਾ ਰਹਿ ਗਿਆ, ਮਸ਼ੀਨਾਂ ਲੱਗੀਆਂ।
ਬਿਲਕੁਲ ਜੀ।
ਕਿੰਨੀ ਆ ਇੱਧਰ ਆਕਸੀਜਨ ਸਹੀ ਚੱਲਦੀ ਹੈ?
ਉਹ ਜਦ ਮੈਂ ਮਾੜੀ ਮੋਟੀ ਹਿਲਚੁਲ 88 ਆ।
ਅਸੀਂ ਉਹਦਾ 90।
ਨਹੀਂ, ਪਹਿਲਾਂ 95 ਤੀ ਜੀ।
ਬਸ ਇੱਥੇ ਚਾਹੀਦੀ ਹੈ।
95।
90 ਦੇ ਲਗਭਗ ਇਹੋ ਚਾਹੀਦੀ।
90 ਦੇ, ਹਾਂਜੀ, ਉਹ 99 ਹੋ ਗਈ ਹੁਣ। ਐਂ ਤਾਂ ਵਧੀ ਵੀ ਜਾਂਦੀ ਆ ਥੋੜ੍ਹੀ ਜਿਹੀ, ਘਟ ਵੀ ਜਾਂਦੀ ਕਈ ਵਾਰ।
ਜਿਵੇਂ ਹੁਣ ਡਾਕਟਰ ਛੇੜ ਕੇ ਗਿਆ।
ਹਾਂਜੀ, ਹਾਂ ਹਾਂ।
ਉਹਨਾਂ ਦੀ ਫਿਰ ਉਹਦੇ ਥੋੜ੍ਹਾ ਜਿਹਾ ਨਰਵਸ ਹੁੰਦੀ ਹੈ।
ਨਰਵਸ ਹੁੰਦੀ, ਹਾਂਜੀ ਹਾਂ।
ਮੈਂ ਕੱਲ੍ਹ
ਕੁਛ ਜਿੱਦਾਂ ਕੱਲ੍ਹ ਕਹਿੰਦੇ ਵੀ
ਸੂਈਆਂ ਸਾਈਆਂ ਜਿਹੀ ਲਈਆਂ ਕੱਲ੍ਹ, ਆਕਸੀਜਨ ਬਹੁਤ ਘਟਾਈ ਨਾ ਕੱਲ੍ਹ, ਜਦ ਸੂਈ ਲਾਉਂਦੇ ਤਾਂ ਕੈੜਾ ਸਾਹ ਭਰਦੀ ਸੀ ਅੰਦਰ ਨੂੰ।
ਹਾਂ।
ਖਿੱਚ ਕੇ ਜੇ ਸਾਹ
ਉਹ ਅਸਲ ਵਿੱਚ ਨਾ ਚਾਚਾ ਜੀ ਤਕਲੀਫ ਹੁਣ ਨਿਆਣੇ ਨੇ ਕਿਧਰੇ ਨੂੰ ਤਾਂ ਬੰਦਾ ਤਾਂ ਚਲੋ ਔਖਾ ਸੌਖਾ ਚਲੋ ਝੱਲ ਲੈਂਦਾ।
ਐ ਨਹੀਂ ਕਿਤੇ ਬੋਲ ਕੇ ਦੱਸਣਾ।
ਹਾਂ।
ਅਸੀਂ ਵੀ ਤਾਂ ਤਾਂ ਹੀ ਬੈਠੇ ਹਾਂ ਉਰੇ।
ਬਿਲਕੁਲ, ਬਿਲਕੁਲ, ਬਿਲਕੁਲ।
ਇਹਨੇ ਬੋਲ ਕੇ ਨਹੀਂ ਦੱਸਣਾ। ਨਹੀਂ ਤਾਂ ਫਿਰ ਅਸੀਂ ਘਰ ਲਈ ਪਏ ਹੋਣਾ ਉਹਨਾਂ ਨੂੰ ਆਪਣੀ ਰਜਾਈ ਦੇ ਵਿੱਚ ਇਸ ਟਾਈਮ।
ਸਹੀ ਗੱਲ ਆ, ਸਹੀ ਗੱਲ।
ਹੋ ਜਾਣਾ ਠੀਕ ਹੈ, ਕੱਲ੍ਹ ਨੂੰ ਲੈ ਜਾਣਾ ਘਰ ਨੂੰ।
ਨਹੀਂ, ਐਂ ਤਾਂ ਕਰੂੰਗਾ ਜੀ, ਮਾਲਕ ਕਿਰਪਾ, ਹੋ ਜਾਣੀ ਜੀ ਠੀਕ ਆ। ਤੇ ਵੈਸੇ ਤਾਂ ਹੁਣ
ਠੀਕ ਹੈ, ਇਹ ਸੁੱਤੀ ਪਈ ਦੀ ਉੱਠਦੀ ਤਾਂ ਹੀ।
ਦੁੱਧ ਨਹੀਂ ਸੀ ਪੀਂਦੀ, ਸਾਨੂੰ ਹੋਰ ਕੋਈ ਦਿੱਕਤ ਨਹੀਂ ਤੀ ਲੱਗੀ ਇਹ 'ਚ। ਬਸ ਫੀਡ ਹੀ ਨਹੀਂ ਤੀ ਹੁੰਦੀ ਹੈ। ਪਰ ਡੱਬਾ ਦਾ ਦੁੱਧ ਚੇਂਜ ਕਰਨ ਕਰਕੇ ਹੋਇਆ ਜਾਂ ਉਹ ਪਰਮਾਤਮਾ ਨੂੰ ਪਤਾ।
ਹਾਂ।
ਆਪਣੇ ਵੱਲੋਂ ਤਾਂ ਮੈਂ ਪੂਰਾ ਇਹਦਾ ਧਿਆਨ ਰੱਖਿਆ ਹੋਇਆ।
ਹਾਂ, ਚੱਲ ਕੋਈ ਨਹੀਂ।
ਚਲੋ ਹੋ ਜਾਣਾ ਜੀ ਠੀਕ।
ਉਹ ਪਤਾ ਕਿਆ ਵੀ ਜਿਹੜਾ ਦੁੱਖ ਸੁੱਖ ਸਾਡੇ ਜ਼ਿੰਦਗੀ ਦੇ ਕੱਪੜੇ ਆ, ਇਹ ਥੋੜ੍ਹਾ ਵੀ ਸਦਾ ਸੁਖੀ ਹੋ ਰਹਿਣਾ। ਕੋਈ ਟਾਈਮ ਹੁੰਦਾ। ਮੈਨੂੰ ਡਾਕਟਰ ਨੇ ਵੀ ਇਹ ਗੱਲ ਕਹੀ, ਕਹਿੰਦਾ ਜਿਹੜੇ ਪ੍ਰੀ ਮੈਚੁਰ ਬੱਚੇ ਹੁੰਦੇ ਆ, ਇਹ ਖੂਨ ਵਾਲੀ ਦਿੱਕਤ ਤਾਂ ਉਹਨਾਂ ਦੇ ਵਿੱਚ ਆ ਹੀ ਜਾਂਦੀ ਹੈ।
ਇਹ ਵੀ ਉਹ ਕੋਈ ਡਰਨੇ ਵਾਲੀ ਤਾਂ ਗੱਲ ਹੀ ਨਹੀਂ ਕੋਈ ਵੀ ਇਹਦੇ 'ਚ। ਵੀ ਐਡੀ ਕੋਈ ਬੜੀ ਗੱਲ ਨਹੀਂ ਹੈਗੀ, ਇਹ ਨਾਰਮਲ ਗੱਲਾਂ ਇਹ। ਵੀ ਤੁਸੀਂ ਘਬਰਾਉਣਾ ਨਹੀਂ ਹੈਗਾ। ਵੀ ਜਿਵੇਂ ਉਹ ਕੱਲ੍ਹ ਆਕਸੀਜਨ ਘਟਦੀ ਸੀ, ਇਹ ਵੀ ਕਹਿੰਦਾ ਨਾਰਮਲ ਗੱਲਾਂ ਹੈ। ਵੀ ਅੱਜ ਜਿਹੜਾ ਐਕਸਰੇ ਉਕਸਰੇ ਕਰਾਇਆ ਉਹਦੇ 'ਚ ਸਭ ਕੁਝ ਓਕੇ ਹੈ। ਉੱਠੀ ਆ ਉਹ ਤੇਰੇ ਕੋਲ ਕਿ ਨਹੀਂ ਹੈ?
ਉੱਠਦੀ ਆ, ਤਾਂ ਹੀ ਤਾਂ ਮੈਂ ਕਹਿੰਦੀ ਦੁੱਧ ਬਣਾ ਕੇ ਦੋ।
ਅੱਛਾ ਜੀ।
ਅੱਛਾ, ਹੁਣ ਜੈਸਮੀਨ ਬਣਾ ਦੇ।
ਤੇ ਚੱਕ ਜੈਸਮੀਨ, ਤੂੰ ਹੀ ਬਣਾ ਦੇ ਦੁੱਧ।
ਸਿਰਿੰਜ ਹੈਗੀ ਆ?
ਹੁਣ ਕਿਹੜਾ ਚਾਚਾ ਜੀ ਆ ਲਿਆਂਦਾ ਦੁੱਧ?
30 ml
Lactogen.
ਅੱਛਾ।
30 ml ਦੁੱਧ ਬਣਾਉਣਾ।
ਇਹ
ਚਮਚਾ।
ਇੱਕ ਸ਼ੀਸ਼ੀ ਕਿੱਥੇ ਆ ਪਹਿਲਾਂ ਆਪਣੇ ਉਹ ਕਿੱਥੇ?
ਸ਼ੀਸ਼ੀ ਨਹੀਂ ਹੈਗੀ, ਸ਼ੀਸ਼ੀ ਨਹੀਂ, ਸਿਰਿੰਜ ਨਾਲ ਕੌਲੀ ਚ ਪਾਊ ਮੈਂ। ਚਮਚੀ ਨੀ ਦੇਣੀ ਹੈ।
ਕੌਲੀ ਕਿੱਥੇ ਮਾਸੀ? ਉਹ ਕੌਲੀ ਤਾਂ ਕੱਢਾਂ ਮੈਂ।
ਜਿੱਦਣ ਲਿਫਾਫੇ ਚ ਹਰਾ ਜਿਹਾ ਲਿਫਾਫਾ ਪਿਆ।
ਜਿੱਦਣ ਉਹ ਨਹੀਂ ਮਿਲਿਆ ਨਾ ਮਾਸੀ ਜੀ ਨੈਨ ਪ੍ਰੋ, ਮੈਂ ਵੀ ਇੱਕ ਦਿਨ ਇਹੀ ਲੈ ਕੇ ਗਿਆ ਤਾ।
ਇਹ ਕਹਿੰਦਾ ਵੀ ਉਹੀ ਕੰਪਨੀ ਦਾ ਇਹੀ ਪਿਲਾਓ।
ਹਾਂ, ਸਾਲਟ ਸੇਮ ਹੀ ਹੈ ਜੀ ਇਹਦੇ ਚ। ਹਾਂ, ਬਿਲਕੁਲ, ਬਿਲਕੁਲ।
ਤੁਸੀਂ ਐਪਟੀਬਲ ਲੈ ਕੇ ਗਏ ਆ?
ਉਹ ਵੀ ਉਹਨਾਂ ਨੇ ਸਾਲਟ ਦੇਖ ਕੇ ਹੀ ਦਿੱਤਾ ਏ। ਇਹ ਇੱਕ ਦਿਨ ਇਹ ਨਹੀਂ ਤਾਂ ਲੈ ਗਿਆ ਮੈਂ, ਜਿੱਦਣ ਪਹਿਲਾਂ ਆਏ ਵੇ ਤੇ।
ਆਪਣੀ ਹਰਗੁਣ ਤਾਂ ਸਾਰੇ ਦੁੱਧ ਪੀ ਲੈਂਦੀ ਆ।
ਨਹੀਂ, ਨਹੀਂ, ਉਹ ਤਾਂ ਚੱਲ ਠੀਕ ਆ।
ਚੱਲ ਉਹ ਤਾਂ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਬੜੀ ਹੋ ਗਈ।
ਹਾਂ।
ਉਹ ਗੱਲ ਕਰਦੀ ਆ ਮੈਂ ਵੀ ਉਹ ਸਾਰੇ ਦੁੱਧ ਪੀ ਲੈਂਦੀ ਆ ਉਹ।
ਬਿਲਕੁਲ, ਬਿਲਕੁਲ।
ਗੱਲ ਤਾਂ ਹੁਣ ਉਹ ਝੱਲਣ ਜੋਗੀ ਹੋ ਗਈ ਵਾਹਿਗੁਰੂ ਦੀ ਕਿਰਪਾ ਨਾਲ, ਹੁਣ ਵਿਚਾਰੀ ਪਹਿਲਾਂ ਹੀ ਕਮਜ਼ੋਰ ਸੀ।
ਹਾਂ।
ਇਹਨੂੰ ਵੀ ਲਾ ਦੇਣਾ ਬਾਬਿਆਂ ਨੇ ਝੱਲਣਾ।
ਗਰੋਥ ਪਰ ਆ ਨਾ ਜੀ ਨਾਲ। ਹੁਣ ਉਹਦਾ ਤਾਂ ਜੀ ਕੱਲ ਅਸੀਂ ਬਾਜ਼ਾਰ ਆਏ ਹੋਏ ਤੇ।
ਖਾਲੀ ਦੁੱਧ ਆ ਬੱਚੇ ਦਾ।
ਬਾਜ਼ਾਰ ਆਏ ਹੋਏ ਤੇ ਵੈਸੇ ਹੀ ਉੱਥੇ ਕੰਡਾ ਤਾਂ ਪਿਆ ਤਾ।
ਪਾਣੀ ਪਾ।
ਮੈਂ ਕਿਹਾ ਚੱਲ ਵੇਟ ਦੇਖਾਂ, 6.5 ਕਿਲੋ ਵੇਟ ਹੋ ਗਿਆ ਹਰਗੁਣ ਦਾ ਜੀ। ਠੀਕ ਹੈ, ਵੇਟ ਵੂਟ ਸਾਰਾ ਕੁਝ ਮਤਲਬ।
ਨਾ, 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 ਉਹ ਤਾਂ ਠੀਕ ਹੈ ਭਾਈ।
ਹਾਂਜੀ, ਹਾਂ।
ਬੈਗ ਦੇ ਵਿੱਚ ਗਰਮ ਪਾਣੀ ਵਾਲੀ ਬੋਤਲ ਰੱਖੀ ਹੋਈ ਹੈ ਮੈਂ।
ਰੀਤ, ਥੱਲੇ ਨਹੀਂ ਉਤਰਨਾ ਪੁੱਤ। ਉੱਪਰ ਬੈਠ।
ਪੁੱਤ, ਨੰਗੇ ਪੈਰ ਆ ਤੇਰੇ।
ਮੈਂ ਲਿਆਵਾਂ ਇੱਕ 10 ml ਦੀ ਸਿਰਿੰਜ ਫੜ ਲਿਆਵਾਂ?
ਹਾਂ।
ਕੁਰ
ਹਾਂ, ਤੈਨੂੰ ਕੁਰਕੁਰੇ ਤੋਂ ਐਂ ਕਰ, ਇਹਨੂੰ ਰਵਿੰਦਰ ਨਾਲੇ ਲੈ ਜਾ।
ਚਲੋ ਫਿਰ।
ਜਦ ਡਾਕਟਰ ਨੂੰ ਦੱਸ ਦੇਣਾ ਤਾਂ ਵੀ ਕੁਰਕੁਰੇ ਪਾ ਖਾਂਦੀ ਤਾਂ ਦੋ ਟੀਕੇ ਇਹਦੇ ਵੀ ਲਵਾ ਦੇ।
ਉਹ ਆਏ ਫਿਰ ਡਾਕਟਰ ਤਾਂ ਬਾਹਰੇ ਬੈਠਾ ਜੀ, ਫਿਰ ਹੁਣ ਬੁਲਾ ਲੈਂਦਾ ਮੈਂ, 1 ਮਿੰਟ ਲੱਗਣਾ। ਕੋਈ ਗੱਲ ਨਹੀਂ, ਫਿਰ ਅਸੀਂ ਵੀ ਡਾਕਟਰ ਨੂੰ ਹੀ ਬੁਲਾਉਣਾ।
ਨਾਲੇ ਉਹਨਾਂ ਨੇ ਤੈਨੂੰ ਉਦਣ ਕਿਹਾ ਡਾਕਟਰ ਨੇ ਵੀ ਇਹੋ ਜਿਹੀਆਂ ਚੀਜ਼ਾਂ ਖਾਣੀਆਂ ਨਹੀਂ ਹੈਗੀਆਂ।
ਹਾਂ।
ਤਾਂ ਹੀ ਆਈ ਔਰ ਉਹਨਾਂ ਨੂੰ ਭੇਜ ਦਵਾਂ ਤੈਨੂੰ ਹੁਣੇ ਮਾਲਾ ਨੂੰ।
ਫਿਰ ਮੈਂ ਹੁਣੇ ਲੈ ਜਾਣੀ ਜਾਂਦੀ ਹੋਈ, ਚਾਹੇ ਰੋਈ ਜਾਈਂ, ਮੈਂ ਚੱਕ ਕੇ ਗੱਡੀ 'ਚ ਬਿਠਾ ਲੈਣੀ।
ਬਹਿ ਜਾ, ਕੋਈ ਨਾ, ਤੈਨੂੰ ਰੋਟੀ ਖਵਾਉਣੀ
ਪੁੱਤ ਰੋਟੀ ਖਾ, ਹੈਂ? ਰੋਟੀ ਖਾਈ ਦੀ ਰੋਟੀ।
ਹਾਂ।
ਚਲੋ ਠੀਕ ਆ ਜੀ, ਮਿਲਦੇ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।